ਸਤਿਕਾਰਯੋਗ ਦੋਸਤੋ, ਹਿੰਦੁਸਤਾਨ ਦੀ ਆਜ਼ਾਦੀ ਦਾ ਇਤਿਹਾਸ ਹੈ ਜਿਹੜਾ ਲਹੂ ਦੇ ਕਤਰਿਆਂ ਨਾਲ ਲਿਖਿਆ ਹੋਇਆ ਹੈ, ਇਹ ਸਿਆਹੀ ਨਾਲ ਨਹੀਂ ਲਿਖਿਆ ਹੋਇਆ। ਇੰਚ ਇੰਚ ਧਰਤੀ ਹੈ ਜਿਹੜੀ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਦੇ ਨਾਲ ਭਰੀ ਪਈ ਹੈ। ਤਾਂ ਉਹਨਾਂ ਦੇਸ਼ ਭਗਤਾਂ ਦੇ ਵਿੱਚੋਂ ਅੱਜ ਇੱਕ ਦੇਸ਼ ਭਗਤ ਦੀ, ਕ੍ਰਾਂਤੀਕਾਰੀ ਨੌਜਵਾਨ ਦੀ ਗੱਲ ਕਰਨ ਲੱਗਿਆ ਮੈਂ, ਜਿਹਦਾ ਜਨਮ ਸੁਨਾਮ ਦੀ ਧਰਤੀ ਦੇ ਉੱਤੇ 26 ਦਸੰਬਰ 1899 ਈਸਵੀ ਨੂੰ ਸਰਦਾਰ ਟਹਿਲ ਸਿੰਘ ਦੇ ਘਰ ਤੇ ਮਾਤਾ ਨਰੈਣ ਕੌਰ ਦੀ ਕੁੱਖੋਂ ਹੋਇਆ ਸੀ। ਸ਼ਹੀਦ ਊਧਮ ਸਿੰਘ ਹੈ ਨਾਂ ਇਹਨਾਂ ਦਾ, ਜਿਹੜਾ ਕਿ ਇੱਕ ਗਰੀਬ ਕੰਬੋਜ ਪਰਿਵਾਰ ਦੇ ਵਿੱਚ ਪੈਦਾ ਹੋਇਆ। ਘਰ ਦੇ ਵਿੱਚ ਅੰਤਾਂ ਦੀ ਗਰੀਬੀ ਸੀ। ਪਿਤਾ ਸਰਦਾਰ ਟਹਿਲ ਸਿੰਘ ਸੁਨਾਮ ਦੇ ਨੇੜੇ ਉਪਲੀ ਪਿੰਡ ਦੇ ਵਿੱਚ ਰੇਲਵੇ ਫਾਟਕਾਂ ਦੇ ਉੱਤੇ ਦਰਜਾ 4 ਮੁਲਾਜ਼ਮ ਸੀ, ਜਿਹਨੂੰ ਗੇਟ ਕੀਪਰ ਕਹਿੰਦੇ ਹਾਂ ਅਸੀਂ। ਤਾਂ ਇੰਨੀ ਅੰਤਾਂ ਦੀ ਗਰੀਬੀ ਦੇ ਵਿੱਚ ਇਹਦਾ ਜਿਹੜਾ ਪਾਲਣ ਪੋਸ਼ਣ ਹੋਇਆ, ਹਲੇ ਬਚਪਨ ਦੇ ਵਿੱਚ ਹੀ ਸੀ ਕਿ ਮਾਂ-ਬਾਪ ਤੁਰ ਗਏ ਤੇ ਊਧਮ ਸਿੰਘ ਹੋਰੀਂ ਤੇ ਇਹਨਾਂ ਦਾ ਦੂਸਰਾ ਭਰਾ ਸੀ ਜਿਹੜਾ, ਉਹ ਯਤੀਮ ਹੋ ਗਏ। ਤੇ ਕਿਸੇ ਬੰਦੇ ਨੇ ਫੇਰ ਇਹਨਾਂ ਯਤੀਮ ਬੱਚਿਆਂ ਨੂੰ ਅੰਮ੍ਰਿਤਸਰ ਦੇ ਯਤੀਮਖਾਨੇ ਦੇ ਵਿੱਚ ਲਿਆ ਕੇ ਦਾਖਲ ਕਰਾ ਦਿੱਤਾ ਤੇ ਇੱਥੇ ਹੀ ਰਹਿੰਦਿਆਂ ਉਹਨਾਂ ਦਾ ਫਿਰ ਪਾਲਣ ਪੋਸ਼ਣ ਹੋਇਆ ਤੇ ਇੱਥੇ ਹੀ ਰਹਿੰਦਿਆਂ ਉਹਨਾਂ ਨੇ 10ਵੀਂ ਪਾਸ ਕੀਤੀ ਤੇ ਲੁਹਾਰਾ, ਤਰਖਾਣਾ, ਹੋਰ ਮਕੈਨਿਕੀ ਦੇ ਕੰਮ ਵੀ ਸਿੱਖੇ ਊਧਮ ਸਿੰਘ ਨੇ। ਤਾਂ ਜਿਹੜੀ ਅਹਿਮ ਘਟਨਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਮੋੜ ਲੈ ਕੇ ਆਉਂਦੀ ਹੈ, ਉਹ ਕਿਹੜੀ ਘਟਨਾ ਸੀ? ਉਹ ਜਲਿਆਂਵਾਲੇ ਬਾਗ ਦੀ ਘਟਨਾ। 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਆਜ਼ਾਦੀ ਮੰਗ ਰਹੇ ਨਿਹੱਥੇ ਲੋਕਾਂ ਨੂੰ ਅੰਗਰੇਜ਼ ਪੁਲਿਸ ਅਫਸਰ ਜਨਰਲ ਡਾਇਰ ਨੇ ਗੋਲੀਆਂ ਚਲਾ ਕੇ ਨਿਹੱਥੇ ਲੋਕਾਂ ਨੂੰ ਲਾਸ਼ਾਂ 'ਚ ਬਦਲ ਦਿੱਤਾ ਸੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਤੇ ਹਜ਼ਾਰਾਂ ਲੋਕ ਜ਼ਖਮੀ ਹੋਏ ਸੀਗੇ। ਉੱਥੇ ਜਿਹੜਾ ਸ਼ਹੀਦੀ ਖੂਹ ਹੈ, ਉਹ ਲਾਸ਼ਾਂ ਨਾਲ ਭਰ ਗਿਆ ਸੀ ਤੇ ਉਸ ਕੰਧਾਂ ਦੇ ਉੱਤੇ ਲੱਗੇ ਹੋਏ ਜਿਹੜੇ ਗੋਲੀਆਂ ਦੇ ਨਿਸ਼ਾਨ ਨੇ, ਅੱਜ ਵੀ ਉਹ ਅੰਗਰੇਜ਼ ਬਰਤਾਨਵੀ ਸਾਮਰਾਜੀਆਂ ਦੇ ਜ਼ੁਲਮਾਂ ਦੀ ਗਵਾਹੀ ਭਰਦੇ ਨੇ। ਤੇ ਜਲਿਆਂਵਾਲੇ ਬਾਗ ਦੇ ਵਿੱਚ ਲਟ ਲਟ ਬਲਦੀ ਲਾਟ ਅੱਜ ਵੀ ਸਾਨੂੰ ਪ੍ਰੇਰਨਾ ਦਿੰਦੀ ਹੈ। ਤਾਂ ਮੇਰੇ ਵੀਰੋ ਤੇ ਭੈਣੋ, 31 ਜੁਲਾਈ 1940 ਵਾਲੇ ਦਿਨ ਇਸ ਮਹਾਨ ਕ੍ਰਾਂਤੀਕਾਰੀ ਦੀ ਸ਼ਹੀਦੀ ਹੋਈ ਸੀ ਪੈਟਨ ਵਿਲਾ ਜੇਲ੍ਹ ਦੇ ਅੰਦਰ, ਲੰਡਨ ਦੀ ਧਰਤੀ ਦੇ ਉੱਤੇ, ਇੰਗਲੈਂਡ। ਉੱਥੇ ਕਿਵੇਂ ਪਹੁੰਚ ਗਿਆ ਇਹ ਸ਼ਹੀਦ? ਜਦੋਂ ਜਲਿਆਂਵਾਲੇ ਬਾਗ ਦਾ ਕਾਂਡ ਵਾਪਰ ਗਿਆ ਤਾਂ ਇਹ ਚਸ਼ਮਦੀਦ ਗਵਾਹ ਸੀ, ਇਹ ਉੱਥੇ ਹਾਜ਼ਰ ਸੀ ਸ਼ਹੀਦ ਊਧਮ ਸਿੰਘ। ਇਹਨਾਂ ਨੇ ਜਦੋਂ ਆਪਣੀਆਂ ਅੱਖਾਂ ਦੇ ਨਾਲ ਇਹ ਉੱਥੇ ਸੇਵਾ ਕਰ ਰਹੇ ਸੀ, ਇਤਿਹਾਸ ਦੇ ਮੁਤਾਬਕ ਜਦੋਂ ਰੈਲੀ ਹੋ ਰਹੀ ਸੀ ਜਲਿਆਂਵਾਲੇ ਬਾਗ ਦੇ ਵਿੱਚ, ਪਾਣੀ ਪਿਆਉਣ ਦੀ ਸੇਵਾ ਕਰ ਰਹੇ ਸੀ, ਤਾਂ ਜਦੋਂ ਆਪਣੀਆਂ ਅੱਖਾਂ ਦੇ ਨਾਲ ਇੰਨਾ ਜ਼ੁਲਮ ਦੇਖਿਆ ਤਾਂ ਊਧਮ ਸਿੰਘ ਦੇ ਮਨ ਦੇ ਵਿੱਚ ਇਹ ਬਦਲੇ ਦੀ ਅੱਗ ਦੇ ਭਾਂਬੜ ਬਲਣ ਲੱਗ ਗਏ ਤੇ ਉਸੇ ਦਿਨ ਫੈਸਲਾ ਕਰ ਲਿਆ ਕਿ ਪੂਰੇ ਹਿੰਦੁਸਤਾਨ ਦੀ ਜਿਹੜੀ ਇਹ ਬੇਇੱਜ਼ਤੀ ਕੀਤੀ ਹੈਗੀ ਇਹਨਾਂ ਅੰਗਰੇਜ਼ਾਂ ਨੇ ਤੇ ਐਡਾ ਵੱਡਾ ਜ਼ੁਲਮ ਕੀਤਾ ਹੈ, ਨਿਹੱਥੇ ਤੇ ਨਿਰਦੋਸ਼ ਲੋਕਾਂ ਦੇ ਕਤਲ ਕੀਤੇ ਹੈ, ਮੈਂ ਇਹਦਾ ਬਦਲਾ ਜ਼ਰੂਰ ਲਵਾਂਗਾ, ਫੇਰ ਹੀ ਮੇਰਾ ਮਨ ਸ਼ਾਂਤ ਹੋਏਗਾ। ਤਾਂ ਉਸ ਦਿਨ ਤੋਂ ਲੈ ਕੇ, ਸੰਖੇਪ ਦੇ ਵਿੱਚ ਗੱਲ ਕਰੀਏ, ਉਸ ਦਿਨ ਤੋਂ ਲੈ ਕੇ 1940 ਤੱਕ ਜਦੋਂ ਜਲਿਆਂਵਾਲੇ ਬਾਗ ਦਾ ਕਾਂਡ ਵਾਪਰਦਾ ਹੈ, ਊਧਮ ਸਿੰਘ ਦੀ ਉਮਰ ਲਗਭਗ 19 ਸਾਲ ਸੀ। ਤਾਂ 19 ਸਾਲਾਂ ਦੇ ਨੌਜਵਾਨ ਨੇ ਕਿੰਨੇ ਵਾਰੀ ਆਪਣੇ ਭੇਸ ਬਦਲੇ, ਕਿੰਨੇ ਵਾਰੀ ਆਪਣੇ ਨਾਂ ਬਦਲੇ, ਕਿੰਨੇ ਵਾਰੀ ਇਹ ਜੇਲ੍ਹ ਗਿਆ ਵੱਖ-ਵੱਖ ਕੇਸਾਂ ਦੇ ਵਿੱਚ, ਇਹ ਸਾਰਾ ਕੁਝ ਹੁੰਦਾ ਰਿਹਾ। ਤਾਂ ਅਖੀਰ ਲੰਡਨ ਪਹੁੰਚ ਗਿਆ। ਲੰਡਨ ਦੇ ਵਿੱਚ ਉੱਥੇ ਰਹਿੰਦਿਆਂ ਉੱਥੇ ਜਾ ਕੇ ਜਦੋਂ ਇਹਨੂੰ ਪਤਾ ਲੱਗਿਆ ਕਿ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਚਲਾਉਣ ਵਾਲਾ ਜਨਰਲ ਡਾਇਰ ਹੈ ਜਿਹੜਾ, ਉਹ ਤਾਂ ਬ੍ਰੇਨ ਹੈਮਰੇਜ ਦੇ ਨਾਲ ਅਧਰੰਗ ਹੋ ਕੇ ਮਰ ਚੁੱਕਿਆ ਹੈ, ਤਾਂ ਊਧਮ ਸਿੰਘ ਨੂੰ ਬੜਾ ਅਫਸੋਸ ਹੋਇਆ ਸੀ ਕਿ ਮੇਰਾ ਸ਼ਿਕਾਰ ਮੇਰੇ ਹੱਥੋਂ ਨਿਕਲ ਗਿਆ ਹੈ। ਉਹਨੂੰ ਬੜਾ ਤਕਲੀਫ ਹੋਈ ਇਸ ਗੱਲ ਦੀ ਸੁਣ ਕੇ, ਪਰ ਉਹਦੀ ਨਾਲ ਦੀ ਨਾਲ ਉਹਦੇ ਦਿਮਾਗ ਦੇ ਵਿੱਚ ਇਹ ਖਿਆਲ ਵੀ ਆਇਆ ਕਿ ਉਸ ਵੇਲੇ ਜਿਹੜਾ ਪੰਜਾਬ ਦਾ ਗਵਰਨਰ ਸੀ ਸਰ ਮਾਈਕਲ ਓਡਵਾਇਰ, ਜਿਹਦੇ ਹੁਕਮਾਂ ਦੇ ਨਾਲ ਇਹ ਗੋਲੀਆਂ ਚਲਾਈਆਂ ਸੀ ਡਾਇਰ ਨੇ, ਉਹ ਤੇ ਜਿਉਂਦਾ ਨਾ, ਤਾਂ ਉਹਦਾ ਲਗਾਤਾਰ ਪਿੱਛਾ ਕੀਤਾ, ਉਹਦੇ ਲਗਾਤਾਰ ਪਿੱਛੇ ਲੱਗਿਆ ਰਿਹਾ। ਤਾਂ ਜਦੋਂ ਸ਼ਹੀਦ ਊਧਮ ਸਿੰਘ ਨੂੰ ਇਹ ਪਤਾ ਲੱਗ ਗਿਆ ਕਿ ਅੱਜ ਜਿਹੜਾ ਹੈਗਾ ਕੈਕਸਟਨ ਹਾਲ ਲੰਡਨ ਦੇ ਵਿੱਚ 13 ਮਾਰਚ ਵਾਲੇ ਦਿਨ, 13 ਮਾਰਚ 1940 ਨੂੰ ਜਦੋਂ ਊਧਮ ਸਿੰਘ ਨੂੰ ਪਤਾ ਲੱਗਿਆ ਕਿ ਕੈਕਸਟਨ ਹਾਲ ਦੇ ਵਿੱਚ ਅੱਜ ਇੱਕ ਵੱਡੀ ਕਾਨਫਰੰਸ ਹੋ ਰਹੀ ਹੈ, ਜਿਹਦੇ ਵਿੱਚ ਸਰ ਮਾਈਕਲ ਅਡਵਾਇਰ ਤੇ ਹੋਰ ਜਿਹੜੇ ਅੰਗਰੇਜ਼ ਅਫਸਰ ਨੇ ਉਹਨਾਂ ਨੇ ਆ ਕੇ ਭਾਸ਼ਣ ਦੇਣੇ ਹੈ, ਤੇ ਉੱਥੇ ਉਹਨੂੰ ਖੁਸ਼ੀ ਚੜ੍ਹ ਗਈ, ਚਾਅ ਚੜ੍ਹ ਗਿਆ ਕਿ ਅੱਜ ਮੈਂ ਬਦਲਾ ਲੈ ਸਕੂੰਗਾ ਹਿੰਦੁਸਤਾਨ ਦੇ ਕੀਤੇ ਅਪਮਾਨ ਦਾ, ਜਲਿਆਂਵਾਲੇ ਬਾਗ ਦੇ ਕਾਂਡ ਦਾ। ਇਹ ਉੱਥੇ ਚਲਾ ਗਿਆ, ਭੇਸ ਬਦਲਿਆ, ਤਾਂ ਭੇਸ ਬਦਲ ਕੇ ਹੈਟ ਲਿਆ, ਲੰਬਾ ਕੋਟ ਪਾਇਆ, ਮੋਟੀ ਕਿਤਾਬ ਦੇ ਵਿੱਚ ਆਪਣਾ ਪਿਸਤੌਲ ਫਿੱਟ ਕੀਤਾ ਔਰ ਉੱਥੇ ਜਾ ਕੇ ਕੈਕਸਟਨ ਹਾਲ ਦੇ ਵਿੱਚ ਇਹ 13 ਮਾਰਚ ਵਾਲੇ ਦਿਨ ਉੱਥੇ ਚਲਾ ਗਿਆ ਔਰ ਅਗਲੀਆਂ ਕੁਰਸੀਆਂ ਤੇ ਬਹਿਣ ਦੀ ਕੋਸ਼ਿਸ਼ ਕੀਤੀ, ਕੁਰਸੀਆਂ ਭਰੀਆਂ ਹੋਣ ਕਰਕੇ ਕੰਧ ਦੇ ਨਾਲ ਲੱਗ ਕੇ ਖੜ੍ਹਾ ਹੋ ਗਿਆ। ਤਾਂ ਜਦੋਂ ਉੱਥੇ ਕਾਨਫਰੰਸ ਦੇ ਵਿੱਚ ਕਾਰਵਾਈ ਸ਼ੁਰੂ ਹੋਈ ਤਾਂ ਸਰ ਮਾਈਕਲ ਓਡਵਾਇਰ ਨੇ ਜਦੋਂ ਖੜ੍ਹਾ ਹੋ ਕੇ ਭਾਸ਼ਣ ਦੇਣਾ ਸੀਗਾ ਤਾਂ ਊਧਮ ਸਿੰਘ ਦਾ ਖੂਨ ਸੀ ਜਿਹੜਾ ਉਬਾਲੇ ਮਾਰ ਉੱਠਿਆ, ਖੂਨ ਖੌਲ ਉੱਠਿਆ। ਇਹਨੇ ਆਪਣੀ ਕਿਤਾਬ ਦੀ ਜਿਲਦ ਪਾੜੀ, ਉਹਦੇ ਵਿੱਚੋਂ ਪਿਸਤੌਲ ਕੱਢਿਆ ਤੇ ਕੜ ਕੜ ਕਰਦੀਆਂ ਜਿਹੜੀਆਂ ਗੋਲੀਆਂ ਸੀ ਉਹ ਸਰ ਮਾਈਕਲ ਓਡਵਾਇਰ ਦੀ ਛਾਤੀ ਦੇ ਵਿੱਚ ਠੋਕ ਦਿੱਤੀਆਂ ਤੇ ਉੱਥੇ ਹੀ ਉਹ ਸਟੇਜ ਦੇ ਉੱਤੇ ਫੁੜਕ ਗਿਆ। ਗੋਲੀਆਂ ਹੋਰਾਂ ਨੂੰ ਵੀ ਲੱਗੀਆਂ, ਜਿਨ੍ਹਾਂ ਦਾ ਮੈਂ ਲੰਬਾ ਜ਼ਿਕਰ ਨਹੀਂ ਕਰਨਾ ਚਾਹੁੰਦਾ। ਤੇ ਹਾਲ ਦੇ ਵਿੱਚ ਭਗਦੜ ਮੱਚ ਗਈ, ਲੋਕ ਭੱਜਣੇ ਸ਼ੁਰੂ ਹੋ ਗਏ। ਊਧਮ ਸਿੰਘ ਚਾਹੁੰਦਾ ਤਾਂ ਉੱਥੋਂ ਜਾਨ ਬਚਾ ਕੇ ਭੱਜ ਵੀ ਸਕਦਾ ਸੀ, ਪਰ ਇਸ ਇਨਕਲਾਬੀ ਯੋਧੇ ਨੇ ਕਿਉਂਕਿ ਇਹ ਸ਼ਹੀਦ ਭਗਤ ਸਿੰਘ ਹੋਰਾਂ ਨੂੰ ਆਪਣੇ ਆਗੂ ਮੰਨਦਾ ਸੀ। ਭਗਤ ਸਿੰਘ ਹੋਰੀਂ ਅਗਾਂਹ ਕਰਤਾਰ ਸਿੰਘ ਸਰਾਭੇ ਨੂੰ ਆਪਣਾ ਆਗੂ ਗੁਰੂ ਮੰਨਦੇ ਸੀਗੇ। ਤਾਂ ਇਹਨਾਂ ਨੇ ਵੀ ਉਸੇ ਤਰ੍ਹਾਂ ਹੀ ਜਿਵੇਂ ਭਗਤ ਸਿੰਘ ਹੋਰਾਂ ਨੇ ਅਸੈਂਬਲੀ ਦੇ ਵਿੱਚ ਬੰਬ ਸੁੱਟਣ ਵੇਲੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਏ, ਬਿਲਕੁਲ ਉਸੇ ਤਰ੍ਹਾਂ ਸ਼ਹੀਦ ਊਧਮ ਸਿੰਘ ਨੇ ਉੱਥੇ ਖੜੋ ਕੇ ਉਸ ਹਾਲ ਦੇ ਅੰਦਰ, ਕੈਕਸਟਨ ਹਾਲ ਦੇ ਅੰਦਰ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਲਾਏ, ਸਾਮਰਾਜਵਾਦ ਮੁਰਦਾਬਾਦ ਕਿਹਾ। ਤੇ ਇਹ ਵੀ ਜਿਹੜੇ ਗੀਤ ਬਣੇ ਆ ਬਾਅਦ ਦੇ ਵਿੱਚ, ਉਹ ਊਧਮ ਸਿੰਘ ਭੱਜਿਆ ਨਹੀਂ, ਉਹਨੇ ਲਲਕਾਰ ਕੇ ਕਿਹਾ, ਜਿਵੇਂ ਗੀਤ ਗਵਾਹੀ ਭਰਦੇ ਨੇ ਕਿ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜ੍ਹਾ ਪੁਕਾਰਾਂ। ਉੱਥੇ ਖੜ੍ਹ ਕੇ ਕਿਹਾ ਕਿ ਆਓ, ਜਿਹਨੇ ਮੈਨੂੰ ਗ੍ਰਿਫਤਾਰ ਕਰਨਾ ਕਰ ਸਕਦੇ ਹੋ, ਮੈਂ ਭੱਜਾਂਗਾ ਨਹੀਂ। ਤਾਂ ਫਿਰ ਉੱਥੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਮੁਕੱਦਮਾ ਚੱਲਿਆ, ਬਹੁਤ ਛੇਤੀ ਛੇਤੀ ਕਾਰਵਾਈ ਕਰਕੇ ਇਹਨਾਂ ਨੂੰ ਲੰਡਨ ਦੀ ਉਸ ਪੈਟਨ ਵਿਲਾ ਜੇਲ੍ਹ ਦੇ ਅੰਦਰ ਫਾਂਸੀ ਦੇ ਕੇ ਜੇਲ੍ਹ ਦੇ ਅੰਦਰ ਹੀ ਦਫਨਾ ਦਿੱਤਾ ਗਿਆ, ਉੱਥੇ ਹੀ ਦੱਬ ਦਿੱਤਾ ਗਿਆ। ਇਹ ਤੇ ਬਾਅਦ ਦੇ ਵਿੱਚ 1972 ਦੇ ਵਿੱਚ ਜਦੋਂ ਇੱਥੇ ਗਿਆਨੀ ਜ਼ੈਲ ਸਿੰਘ ਦੀ ਸਰਕਾਰ ਬਣੀ ਹੈ, ਉਹਨਾਂ ਨੇ ਯਤਨ ਕਰਕੇ ਊਧਮ ਸਿੰਘ ਦੀਆਂ ਅਸਥੀਆਂ ਜਿਹੜੀਆਂ ਹੈਗੀਆਂ ਲੰਡਨ ਤੋਂ ਇੱਥੇ ਪੰਜਾਬ ਲੈ ਕੇ ਆਂਦੀਆਂ ਸੀਗੀਆਂ। ਇਹ ਇੱਕ ਕਹਾਣੀ ਹੈ ਊਧਮ ਸਿੰਘ ਦੀ, ਉਸ ਕੁਰਬਾਨੀ ਦੀ, ਜਿਹੜੀ ਸ਼ਹੀਦੀ ਉਹਨਾਂ ਦੀ 31 ਜੁਲਾਈ ਨੂੰ ਹੋਈ ਸੀ। ਤਾਂ ਅਸੀਂ ਉਹਨਾਂ ਨੂੰ ਜਦੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਕਾਰਨਾਮਿਆਂ ਨੂੰ ਯਾਦ ਕਰਦੇ ਹਾਂ, ਤਾਂ ਮਿੱਤਰੋ, ਸਾਨੂੰ ਊਧਮ ਸਿੰਘ ਦੀ ਕੁਰਬਾਨੀ ਤੋਂ ਕੋਈ ਨਾ ਕੋਈ ਸਬਕ ਵੀ ਲੈ ਲੈਣਾ ਚਾਹੀਦਾ ਹੈ। ਇਹ ਨਹੀਂ ਕਿ ਇਕੱਲਾ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਤੇ ਜਿਹੜਾ ਉਹਨਾਂ ਨੇ ਕਾਰਨਾਮਾ ਕੀਤਾ ਉਹਦੀ ਕਹਾਣੀ ਸੁਣਾ ਦਿੱਤੀ ਬੱਚਿਆਂ ਨੂੰ ਜਾਂ ਇਕੱਠ ਕਰਕੇ ਨਾਟਕ ਕਰ ਲਏ, ਇੱਥੇ ਇੰਨਾ ਹੀ ਕਾਫੀ ਨਹੀਂ ਹੁੰਦਾ। ਅਸੀਂ ਉਹਨਾਂ ਦੀ ਕੁਰਬਾਨੀ ਤੋਂ, ਉਹਨਾਂ ਦੀ ਵਿਚਾਰਧਾਰਾ ਤੋਂ ਕੋਈ ਪ੍ਰੇਰਨਾ ਲੈਣੀ ਹੁੰਦੀ ਹੈ। ਤਾਂ ਜਦੋਂ ਪ੍ਰੇਰਨਾ ਲੈਣ ਦੀ ਗੱਲ ਆਉਂਦੀ ਹੈ, ਸਭ ਤੋਂ ਵੱਡਾ ਸਬਕ ਸਾਨੂੰ ਇਹ ਹੈ ਕਿ ਅੰਗਰੇਜ਼ਾਂ ਨੇ ਸਾਨੂੰ ਧਰਮ ਦੇ ਨਾਂ ਤੇ ਵੰਡਿਆ, ਧਰਮ ਦੇ ਨਾਂ ਤੇ ਲੜਾਇਆ, ਪਾਕਿਸਤਾਨ ਬਣਾਇਆ, 10 ਲੱਖ ਲੋਕ ਕਤਲ ਕਰਾਏ ਔਰ ਨਫ਼ਰਤ ਫੈਲਾਈ ਧਰਮ ਦੇ ਨਾਂ ਤੇ। ਤੇ ਊਧਮ ਸਿੰਘ ਨੇ ਇਸ ਨਫ਼ਰਤੀ ਸੋਚ, ਧਰਮਾਂ ਦੇ ਨਾਂ ਤੇ ਲੋਕਾਂ ਨੂੰ ਵੰਡਣ ਤੇ ਲੜਾਉਣ ਵਾਲੀ ਸੋਚ ਦੇ ਮੂੰਹ ਦੇ ਉੱਤੇ ਇੱਕ ਕਰਾਰੀ ਚਪੇੜ ਮਾਰੀ ਆਪਣਾ ਨਾਂ ਰੱਖ ਕੇ। ਕਿਹੜਾ? ਰਾਮ ਮੁਹੰਮਦ ਸਿੰਘ ਆਜ਼ਾਦ। ਇਹਦੀ ਵਿਆਖਿਆ ਕਰਨ ਦੀ ਲੋੜ ਨਹੀਂ। ਰਾਮ ਹਿੰਦੂ ਭਾਈਚਾਰੇ ਵਾਸਤੇ, ਮੁਹੰਮਦ ਮੁਸਲਮਾਨ ਭਾਈਚਾਰੇ ਵਾਸਤੇ, ਸਿੰਘ ਸਿੱਖ ਭਾਈਚਾਰੇ ਵਾਸਤੇ, ਆਜ਼ਾਦ ਆਜ਼ਾਦੀ ਵਾਸਤੇ। ਤਾਂ ਸਾਰੇ ਧਰਮਾਂ ਨੂੰ ਇੱਕ ਮੁੱਠ ਰੱਖਣਾ, ਫਿਰਕਾ ਪ੍ਰਸਤੀ ਤੋਂ ਬਚਾ ਕੇ ਰੱਖਣਾ, ਇਹ ਊਧਮ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ, ਕਿਉਂਕਿ ਅੰਗਰੇਜ਼ ਗਏ ਨਹੀਂ ਹੈਗੇ। ਅੰਗਰੇਜ਼ਾਂ ਦੀਆਂ ਨੀਤੀਆਂ ਅੱਜ ਵੀ ਸਾਡੇ ਲੀਡਰਾਂ ਦੇ ਵਿੱਚ ਜਿਉਂਦੀਆਂ ਨੇ, ਜਿਹੜੀਆਂ ਲੋਕਾਂ ਨੂੰ ਹਲੇ ਵੀ ਧਰਮ ਦੇ ਨਾਂ ਤੇ ਵੰਡ ਕੇ, ਲੜਾ ਕੇ, ਮਰਵਾ ਕੇ ਆਪਣੀ ਕੁਰਸੀ ਕਾਇਮ ਰੱਖਣਾ ਚਾਹੁੰਦੇ ਨੇ। ਇਸ ਕਰਕੇ ਸਭ ਤੋਂ ਵੱਡਾ ਸਬਕ ਕਿ ਅਸੀਂ ਕਦੇ ਵੀ ਹਿੰਦੁਸਤਾਨ ਦੇ ਲੋਕ ਮਜ਼ਹਬਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਵੰਡੇ ਨਹੀਂ ਜਾਵਾਂਗੇ ਤੇ ਧਰਮ ਤੇ ਜਾਤਾਂ ਦੇ ਨਾਂ ਤੇ ਸਿਆਸਤ ਕਰਨ ਵਾਲੇ ਲੋਕਾਂ ਨੂੰ ਮੂੰਹ ਨਹੀਂ ਲਾਵਾਂਗੇ। ਇਹ ਸਭ ਤੋਂ ਵੱਡਾ ਸਬਕ ਹੈ। ਇਹ ਸ਼ਹੀਦ ਊਧਮ ਸਿੰਘ ਦੇ ਨਾਂ ਤੋਂ ਹੀ ਸਾਨੂੰ ਪਤਾ ਲੱਗ ਜਾਂਦਾ ਹੈ। ਔਰ ਨੰਬਰ 2 ਦੇ ਉੱਤੇ ਊਧਮ ਸਿੰਘ ਹੈ ਜਿਹੜਾ, ਉਹ ਇਕੱਲੇ ਬਦਲਾ ਲੈਣ ਦੀ ਭਾਵਨਾ ਤੱਕ ਸੀਮਤ ਨਹੀਂ ਸੀ, ਕਿਉਂਕਿ ਉਹ ਗਦਰ ਪਾਰਟੀ ਨਾਲ ਜੁੜੇ ਹੋਏ ਸੀ, ਉਹ ਭਗਤ ਸਿੰਘ ਹੋਰਾਂ ਨਾਲ ਜੁੜੇ ਹੋਏ ਸੀ, ਉਹ ਕ੍ਰਾਂਤੀਕਾਰੀ ਸੀ। ਤੇ ਚਾਹੇ ਭਗਤ ਸਿੰਘ ਦੀ ਜਥੇਬੰਦੀ ਸੀਗੀ HSRA, ਚਾਹੇ ਗਦਰ ਪਾਰਟੀ ਸੀ, ਇਹਨਾਂ ਦਾ ਨਿਸ਼ਾਨਾ ਕੀ ਸੀਗਾ? ਬਰਾਬਰੀ ਵਾਲਾ ਸਮਾਜ ਲੈ ਕੇ ਆਉਣਾ। ਤੇ ਬਰਾਬਰੀ ਵਾਲਾ ਸਮਾਜ ਅੱਜ ਤੱਕ ਆਇਆ ਨਹੀਂ। ਊਧਮ ਸਿੰਘ ਹੋਰੇ ਕੁਰਬਾਨੀਆਂ ਕਰ ਗਏ, ਭਗਤ ਸਿੰਘ ਹੋਰੇ ਕਰ ਗਏ, ਕਰਤਾਰ ਸਿੰਘ ਸਰਾਭੇ ਹੋਰੇ ਕਰ ਗਏ, ਕਿੰਨੇ ਦੇਸ਼ ਭਗਤ ਫਾਂਸੀਆਂ ਦੇ ਉੱਤੇ ਝੂਟ ਕੇ ਚਲੇ ਗਏ ਹੈ, ਪਰ ਉਹਨਾਂ ਦੇ ਸੁਪਨੇ ਆ ਜਿਹੜੇ ਹਲੇ ਤੱਕ ਪੂਰੇ ਨਹੀਂ ਹੋਏ। ਉਹਨਾਂ ਦਾ ਸੁਪਨਾ ਤਾਂ ਉਦਣ ਪੂਰਾ ਹੋਏਗਾ ਜਿੱਦਣ ਸਾਡੇ ਦੇਸ਼ ਦੇ ਵਿੱਚ ਸਾਰੇ ਲੋਕਾਂ ਲਈ ਇੱਕੋ ਜਿਹੀ ਰੋਟੀ, ਇੱਕੋ ਜਿਹਾ ਵਿੱਦਿਆ ਦਾ ਪ੍ਰਬੰਧ, ਇੱਕੋ ਜਿਹਾ ਸਿਹਤ ਦਾ ਪ੍ਰਬੰਧ, ਇੱਕੋ ਜਿਹਾ ਰਹਿਣ ਸਹਿਣ, ਇੱਕੋ ਜਿਹਾ ਬਰਾਬਰੀ ਵਾਲਾ ਸਮਾਜ, ਜਿਹਨੂੰ ਸਰਬੱਤ ਦਾ ਭਲਾ ਅਸੀਂ ਕਹਿੰਦੇ ਹਾਂ, ਉਹ ਇੱਕੋ ਜਿਹੇ ਲੋਕ ਹੋਣਗੇ, ਨਫ਼ਰਤਾਂ ਘਟਣਗੀਆਂ ਜਾਤਾਂ ਦੀਆਂ, ਧਰਮਾਂ ਦੀਆਂ, ਇਲਾਕਿਆਂ ਦੀਆਂ, ਫੇਰ ਇਹਨਾਂ ਸ਼ਹੀਦਾਂ ਦੇ ਸੁਪਨੇ ਆ ਜਿਹੜੇ ਪੂਰੇ ਹੋਣਗੇ, ਨਹੀਂ ਤਾਂ ਇਹਨਾਂ ਦੇ ਸੁਪਨੇ ਅਸੀਂ ਕਹਿੰਦੇ ਹਾਂ ਕਿ ਅਧੂਰੇ ਹੋਣਗੇ। ਤਾਂ ਮੇਰੇ ਵੀਰੋ, ਇਹ ਜਿਹੜੀ ਘਟਨਾ ਹੈ, ਇਹ ਜਿਹੜੀ ਕੁਰਬਾਨੀ ਹੈ, ਇਹ ਸਾਨੂੰ ਹੋਰ ਵੀ ਬਹੁਤ ਸਾਰੀਆਂ ਸਿੱਖਿਆਵਾਂ ਦਿੰਦੀ ਹੈ ਕਿ ਭਗਤ ਊਧਮ ਸਿੰਘ ਹੋਰਾਂ ਨੇ ਸਾਡੇ ਦੇਸ਼ ਦੇ ਵਿੱਚ ਜਿੱਥੇ ਬਰਾਬਰੀ ਵਾਲਾ ਸਮਾਜ ਲਿਆਉਣ ਦੇ ਯਤਨ ਕੀਤੇ, ਉੱਥੇ ਅੰਗਰੇਜ਼ਾਂ ਨੂੰ ਬਾਹਰ ਕੱਢਣ ਦਾ ਯਤਨ ਵੀ ਕੀਤਾ ਹੈ। ਤਾਂ ਅੱਜ ਅਸੀਂ ਉਹਨਾਂ ਨੂੰ ਜਦੋਂ ਯਾਦ ਕਰ ਰਹੇ ਹਾਂ, ਤਾਂ ਉਹਨਾਂ ਨੂੰ ਯਾਦ ਕਰਨਾ ਸਿਰਫ ਇਹ ਕਹਿ ਦੇਣਾ ਕਿ ਉਹ ਬੜੀ ਕੁਰਬਾਨੀ ਕਰਕੇ ਚਲੇ ਗਏ ਜੀ, ਇੰਨਾ ਕਾਫੀ ਨਹੀਂ ਹੁੰਦਾ। ਤਾਂ ਮੈਂ ਆਪਣੀ ਗੱਲ ਬੰਦ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਮਹਾਨ ਸ਼ਹੀਦ ਦੇ ਜਿਹੜੇ ਸੁਪਨੇ ਸੀ, ਜਿਹੜੇ ਉਦੇਸ਼ ਸੀ, ਜਿਹੜੇ ਇਹਨਾਂ ਦੇ ਨਿਸ਼ਾਨੇ ਸੀ, ਉਹਨਾਂ ਦੀ ਪੂਰਤੀ ਵਾਸਤੇ ਅੱਜ ਸਾਨੂੰ ਹੋਰ ਅੱਗੇ ਜਾ ਕੇ ਲੜਨਾ ਪਏਗਾ, ਹੋਰ ਕਦਮ ਅੱਗੇ ਵਧਾਉਣੇ ਪੈਣਗੇ। ਤੇ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਬੇਸ਼ੱਕ ਊਧਮ ਸਿੰਘ ਹੋਰਾਂ ਨੇ ਕੈਕਸਟਨ ਹਾਲ ਦੇ ਅੰਦਰ ਪਿਸਤੌਲ ਦੀ ਵਰਤੋਂ ਕੀਤੀ ਹੈ, ਪਰ ਉਹ ਪਿਸਤੌਲ ਦੀ ਵਰਤੋਂ ਇੱਕ ਕਿਤਾਬ ਦੇ ਵਿੱਚ ਲੁਕੋ ਕੇ ਕੀਤੀ ਹੈ। ਕਿਤਾਬ ਨੇ ਹੀ ਸਾਡੀ ਤਕਦੀਰ ਬਦਲਣੀ ਹੈ। ਤੇ ਊਧਮ ਸਿੰਘ ਹੋਰੇ ਕਿਤਾਬਾਂ ਪੜ੍ਹਨ ਦੇ ਬਹੁਤ ਸ਼ੌਕੀਨ ਸੀ, ਚੰਗੀਆਂ ਕਿਤਾਬਾਂ ਪੜ੍ਹਦੇ ਸੀ ਔਰ ਪੰਜਾਬੀ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਤੇ ਹੋਰ ਕ੍ਰਾਂਤੀਕਾਰੀ ਕਿਤਾਬਾਂ ਬਹੁਤ ਪੜ੍ਹਦੇ ਸੀ। ਜੇਲ੍ਹ ਦੇ ਵਿੱਚ ਇਹ ਮੰਗ ਕਰਦੇ ਰਹਿੰਦੇ ਸੀਗੇ ਕਿ ਮੈਨੂੰ ਕਿਤਾਬਾਂ ਦਿੱਤੀਆਂ ਜਾਣ। ਤਾਂ ਕਿਤਾਬਾਂ ਨੇ ਹੀ ਸਾਡੀ ਤਕਦੀਰ ਬਦਲਣੀ ਹੈ। ਤੇ ਇੰਨੀ ਗੱਲ ਕਹਿੰਦਾ ਹੋਇਆ ਮੈਂ ਆਖਰੀ ਗੱਲ, ਇੱਕ ਗੀਤ ਮੈਨੂੰ ਯਾਦ ਆਉਂਦਾ ਹੈ ਕਿ ਊਧਮ ਸਿੰਘ ਦੀ ਕੁਰਬਾਨੀ ਸਦਕਾ, ਇੱਕ ਗੀਤ ਗਾਇਆ ਜਾਂਦਾ ਹੁੰਦਾ ਸੀ ਕਿਸੇ ਵੇਲੇ ਇਨਕਲਾਬੀ ਸਟੇਜਾਂ ਦੇ ਉੱਤੇ ਕਿ ਊਧਮ ਸਿੰਘ ਦੀ ਕੁਰਬਾਨੀ ਸਦਕਾ ਧੌਣ ਅਕੜਾਈ ਖੜ੍ਹਾ ਸੁਨਾਮ, ਮਾਂ ਭਾਰਤ ਦੇ ਵੀਰ ਸਪੂਤੋ, ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਤਾਂ ਇਹਨਾਂ ਮਹਾਨ ਸ਼ਹੀਦਾਂ ਨੂੰ, ਇਹਨਾਂ ਦਾ 31 ਜੁਲਾਈ ਨੂੰ ਲਹੂ ਡੁੱਲ੍ਹਿਆ ਇਸ ਧਰਤੀ ਦੇ ਉੱਤੇ, ਉਹਨਾਂ ਨੂੰ ਅਸੀਂ ਸਲਾਮ ਕਹਿੰਦੇ ਹਾਂ, ਸ਼ਰਧਾਂਜਲੀ ਭੇਟ ਕਰਦੇ ਹਾਂ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮੇਰੇ ਇਸ ਪ੍ਰਚਾਰ ਦੇ ਵਿੱਚ ਮੈਨੂੰ ਆਪਣਾ ਸਾਥੀ ਬਣਾਓ, ਮੈਨੂੰ ਆਪਦਾ ਤੁਸੀਂ ਦੋਸਤ ਬਣਾਓ। YouTube channel ਦੇ ਉੱਤੇ Megh Raj Ralla ਮੇਰਾ ਨਾਂ ਹੈ ਤੇ ਮੇਰੇ ਚੈਨਲ ਦਾ ਨਾਂ ਵੀ Megh Raj Ralla ਹੈ। ਇਹਦਾ ਬਟਨ ਦੱਬ ਕੇ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਰਲ ਮਿਲ ਕੇ ਪ੍ਰਚਾਰ ਕਰਿਆ ਕਰੋ। ਇਹੋ ਜਿਹੇ ਕ੍ਰਾਂਤੀਕਾਰੀ ਹੀਰੇ ਆ ਜਿਹੜੇ, ਇਹ ਮੁੜ ਮੁੜ ਕੇ ਨਹੀਂ ਜੰਮਦੇ ਹੁੰਦੇ। ਤਾਂ ਮਿੱਤਰੋ, ਇਹਨਾਂ ਦੀ ਕੁਰਬਾਨੀ ਕਿਤੇ ਮਿੱਟੀ ਘੱਟੇ ਨਾ ਰੁਲ ਜਾਏ, ਕਿਉਂਕਿ ਅੱਜ ਫੇਰ ਫਿਰਕਾ ਪ੍ਰਸਤੀ ਸਿਰ ਚੁੱਕ ਰਹੀ ਹੈ, ਜਾਤ ਪ੍ਰਸਤੀ ਸਿਰ ਚੁੱਕ ਰਹੀ ਹੈ ਤੇ ਨਸ਼ਿਆਂ ਦਾ ਬੋਲਬਾਲਾ ਹੈ ਤੇ ਹਿੰਦੁਸਤਾਨ ਨੂੰ ਮੁੜ ਕੇ ਇਹਨਾਂ ਸ਼ਹੀਦਾਂ ਦੇ ਸੁਪਨਿਆਂ ਦਾ ਬਣਾਉਣ ਲਈ ਸਾਨੂੰ ਯਤਨ ਕਰਨੇ ਪੈਣਗੇ। ਇਹ ਸਾਡੀ ਜ਼ਿੰਮੇਵਾਰੀ ਹੈ। ਇਹੀ ਇਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਕਰਦਾ ਹੋਇਆ, ਸ਼ਹੀਦ ਊਧਮ ਸਿੰਘ ਨੂੰ ਸਲਾਮ ਕਹਿੰਦਾ ਹੋਇਆ ਆਪਣੀ ਥਾਂ ਲੈਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।